ਦੇ ਵਿੱਚ ਆਪਾਂ ਸਿੱਖ ਲਿਆ ਵੀ ਮੈਂ ਪਰਮੇਸ਼ਵਰ ਦੇ ਕੋਲੇ ਗਿਆ ਸੀ, ਪਰਮੇਸ਼ਵਰ ਨੇ ਮੇਰੀ ਮਦਦ ਕੀਤੀ, ਪਵਿੱਤਰ ਆਤਮਾ ਨੇ ਮੈਨੂੰ ਰਾਹ ਵਿਖਾ ਲਿਆ। ਤਾਂ ਇਸ ਵਾਰੀ ਅਸੀਂ ਆਪੇ ਹੀ ਨਹੀਂ ਕਾਹਲੇ ਪੈਣਾ, ਅਸੀਂ ਕਹਿਣਾ ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਪਰਸੋਂ, ਪਰ ਮੈਨੂੰ ਪਰਮੇਸ਼ਵਰ ਨੇ ਇਹਦੇ ਵਿੱਚੋਂ ਬਾਹਰ ਕੱਢ ਹੀ ਲੈਣਾ ਆ। ਤਾਂ ਕੀ ਹੋਣਾ? ਸਾਡਾ ਧੀਰਜ ਦਾ ਲੈਵਲ ਵੱਧ ਜਾਣਾ ਹੈ। ਸਾਡਾ ਧੀਰਜ ਕਰਨ ਦੀ ਸ਼ਕਤੀ, ਸਾਡੀ ਬਰਦਾਸ਼ਤ ਸ਼ਕਤੀ ਜਿਹੜੀ ਆ ਉਹ ਵੱਧ ਜਾਣੀ ਆ। ਹਾਲੇਲੂਇਆ। ਦੇਖੋ, ਜਿਹੜਾ ਪਰਮੇਸ਼ਵਰ ਦਾ ਵਚਨ ਆ, ਇਹ ਜੀਵਨ ਜੀਣਾ ਕਿੱਦਾਂ ਆ ਉਹ ਸਾਨੂੰ ਸਿਖਾਉਂਦਾ ਆ। ਇੱਕ ਲਾਈਫ ਸਟਾਈਲ ਦੀ ਗਾਈਡਲਾਈਨ ਆ ਇਹ ਕਿ ਜੀਵਨ ਜਿਉਣ ਦਾ ਤਰੀਕਾ ਕੀ ਹੋਣਾ ਚਾਹੀਦਾ, ਪਰਮੇਸ਼ਵਰ ਦਾ ਵਚਨ ਸਾਨੂੰ ਸਿਖਾਉਂਦਾ ਆ। ਜਿੱਦਾਂ ਹਰ ਜਿੰਦਾ ਮਨੁੱਖ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਨੂੰ ਫੇਸ ਕਰਨਾ ਪੈਂਦਾ ਆ, ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਕਈ ਚੁਣੌਤੀਆਂ ਦੇ ਵਿੱਚੋਂ ਦੀ ਨਿਕਲਣਾ ਪੈਂਦਾ ਉਹਨੂੰ, ਕਈ ਤਰ੍ਹਾਂ ਦੇ ਦੁੱਖ ਚੋਂ, ਕਈ ਤਰ੍ਹਾਂ ਦੇ ਸੁੱਖ ਦੇ ਵਿੱਚੋਂ ਦੀ ਹੋ ਕੇ ਉਹਨੂੰ ਅੱਗੇ ਲੰਘਣਾ ਪੈਂਦਾ ਆ। ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਕਾਹਲੇ ਨਾ ਪੈ ਕੇ ਪਰ ਬਰਕਤ ਕਿੱਦਾਂ ਪ੍ਰਾਪਤ ਕਰਨੀ ਆ, ਉਹ ਜੀਵਨ ਜਿਉਣ ਦਾ ਤਰੀਕਾ ਸਿਰਫ ਸਾਨੂੰ ਪਰਮੇਸ਼ਵਰ ਦਾ ਵਚਨ ਹੀ ਸਿਖਾਉਂਦਾ ਆ। ਹਾਲੇਲੂਇਆ। ਔਰ ਫਿਰ ਕੀ ਕਹਿੰਦਾ? ਕਹਿੰਦਾ ਜਦੋਂ ਤੁਸੀਂ ਉਸ ਪ੍ਰੀਖਿਆ ਚੋਂ ਖਰੇ ਨਿਕਲਦੇ ਆ, ਫਿਰ ਉਹ ਪ੍ਰੀਖਿਆ ਆਉਂਦੀ ਕਿਉਂ ਆ ਸਾਡੇ ਉੱਤੇ? ਤਾਂ ਜੋ ਅਸੀਂ ਸਿੱਧ ਹੋ ਜਾਈਏ। ਬਚਨ 'ਚ ਇਦਾਂ ਹੀ ਲਿਖਿਆ, ਕਹਿੰਦਾ ਭਈ ਤੁਸੀਂ ਸਿੱਧ ਅਤੇ ਸੰਪੂਰਨ ਹੋਵੋ, ਭਈ ਤੁਹਾਨੂੰ ਜਾਚ ਆ ਜਾਵੇ, ਤੁਸੀਂ ਸਿੱਖ ਲਵੋ ਅਤੇ ਤੁਸੀਂ ਸੰਪੂਰਨ ਹੋ ਜਾਓ, ਤੁਸੀਂ ਪੂਰੇ ਹੋ ਜਾਵੋ। ਜਦੋਂ ਅਸੀਂ ਪ੍ਰੀਖਿਆ ਦੇਖ ਕੇ ਘਾਬਰੇ ਨਾ, ਪ੍ਰੀਖਿਆ ਦੇਖ ਕੇ ਰੋਣਾ ਨਹੀਂ ਸ਼ੁਰੂ ਕੀਤਾ, ਪ੍ਰੀਖਿਆ ਦੇਖ ਕੇ ਚੀਕਾਂ ਮਾਰਨੀਆਂ ਸ਼ੁਰੂ ਨਹੀਂ ਕੀਤੀਆਂ, ਜਦੋਂ ਅਸੀਂ ਪ੍ਰੀਖਿਆ ਨੂੰ ਦੇਖਿਆ, ਉਹਨੂੰ ਅੰਡਰਸਟੈਂਡ ਕੀਤਾ ਔਰ ਖੁਸ਼ ਹੋਏ ਕਿ ਮੇਰਾ ਇੱਕ ਨਵਾਂ ਟੈਸਟ, ਕਿ ਹੁਣ ਇਹਦਾ ਮਤਲਬ ਮੈਂ ਅਗਲੀ ਜਮਾਤ ਵਿੱਚ ਜਾਣਾ ਆ। ਇੱਥੇ ਕੀ ਲਿਖਿਆ? ਪੂਰਨ ਆਨੰਦ ਦੀ ਗੱਲ ਜਾਣੋ, ਪੂਰੀ ਖੁਸ਼ੀ ਵਾਲੀ ਗੱਲ ਸਮਝਣੀ। ਜਦੋਂ ਤੁਸੀਂ ਕਿਸੇ ਅਜਮਾਇਸ਼ ਦੇ ਵਿੱਚ ਹੋਵੋ, ਜਦੋਂ ਤੁਸੀਂ ਕਿਸੇ ਟੈਂਪਟੇਸ਼ਨ ਦੇ ਵਿੱਚ ਹੋਵੋ, ਖੁਸ਼ੀ ਦੀ ਗੱਲ ਕਿ ਹੁਣ ਇਹ ਟੈਸਟ ਮੈਂ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਨਾਲ ਪਾਸ ਕਰਨਾ ਆ। ਔਰ ਫਿਰ ਪ੍ਰਾਰਥਨਾ ਕਿਹੋ ਜਿਹੀ ਕਰਨੀ ਕਿ ਪ੍ਰਭੂ, ਇਸ ਪ੍ਰੀਖਿਆ ਦੇ ਵਿੱਚ ਜੋ ਤੁਸੀਂ ਮੈਨੂੰ ਸਿਖਾਉਣਾ ਚਾਹੁੰਦੇ ਆ, ਮੈਂ ਸਿੱਖਣ ਲਈ ਤਿਆਰ ਆ, ਮੇਰੀ ਜ਼ਿੰਦਗੀ ਦਾ ਉਹ ਤਜਰਬਾ ਹੋਣ ਦਿਓ। ਔਰ ਵਚਨ ਦੇ ਵਿੱਚ ਲਿਖਿਆ, ਉਹ ਤੁਹਾਡੇ ਉੱਤੇ ਕੋਈ ਵੀ ਇਹੋ ਜਿਹੀ ਅਜਮਾਇਸ਼ ਨਹੀਂ ਘੱਲਦਾ ਜਿਹੜੀ ਤੁਸੀਂ ਝੱਲ ਨਾ ਸਕੋ। ਇਸ ਲਈ ਕਦੇ ਵੀ ਏਦਾਂ ਨਹੀਂ ਰੋਣਾ ਧੋਣਾ ਵੀ ਇਹ ਕੀ ਹੋ ਗਿਆ। ਇਹਦਾ ਮਤਲਬ ਜੋ ਹੋਇਆ ਆ ਤੁਸੀਂ ਉਹਨੂੰ ਝੱਲ ਸਕਦੇ ਆ ਔਰ ਪਰਮੇਸ਼ਵਰ ਉਹਦੇ ਵਿੱਚੋਂ ਤੁਹਾਨੂੰ ਬਾਹਰ ਕੱਢ ਸਕਦੇ ਆ। ਤਾਂ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਸਿੱਖ ਲੈਂਦੇ ਆ ਤਾਂ ਵਚਨ ਵਿੱਚ ਲਿਖਿਆ ਅਸੀਂ ਸਿੱਧ ਤੇ ਸੰਪੂਰਨ ਬਣਦੇ ਆ।
ਵਚਨ ਦੇ ਕਹਿਣ ਦਾ ਅਰਥ ਆ ਕਿ ਪਰਮੇਸ਼ਵਰ ਸਾਡੇ ਉੱਤੇ ਚੁਣੌਤੀਆਂ, ਪ੍ਰੀਖਿਆਵਾਂ ਅਤੇ ਸਮੱਸਿਆ ਇਸ ਲਈ ਆਉਣ ਦਿੰਦੇ ਆ ਕਿਉਂਕਿ ਉਹ ਸਾਨੂੰ ਸਿੱਧ ਬਣਾਉਣਾ ਚਾਹੁੰਦੇ ਆ ਅਤੇ ਸਾਨੂੰ ਸੰਪੂਰਨ ਕਰਨਾ ਚਾਹੁੰਦੇ ਆ। ਹਾਲੇਲੂਇਆ। ਉਹ ਸਾਨੂੰ ਤਜਰਬੇਕਾਰ ਬਣਾਉਣਾ ਚਾਹੁੰਦੇ ਆ। ਇੱਕ ਆਦਮੀ ਜਿਸ ਸਮੱਸਿਆ ਚੋਂ ਬਾਹਰ ਆ ਗਿਆ ਹੋਵੇ, ਉਹ ਦੂਜੇ ਆਦਮੀ ਨੂੰ ਉਹਦਾ ਰਾਹ ਦੱਸ ਸਕਦਾ, ਤੂੰ ਇੱਦਾਂ ਆਉਣਾ ਹੈ। ਹਾਲੇਲੂਇਆ। ਇੱਕ ਬੰਦੇ ਨੇ ਕੈਨੇਡਾ ਨੂੰ ਜਾਣਾ ਆ, ਉਹਨੇ ਆਪਣੀ ਫਾਈਲ ਬਣਾ ਲਈ, ਉਹਨੇ ਕਿਹੜੇ ਕਿਹੜੇ ਪੇਪਰ ਉਹਦੇ ਵਿੱਚ ਲਾਏ ਕਿ ਉਹਨੂੰ ਵੀਜ਼ਾ ਮਿਲ ਗਿਆ, ਉਹ ਦੂਜੇ ਨੂੰ ਸਲਾਹ ਦੇ ਸਕਦਾ ਕਿ ਨਹੀਂ ਦੇ ਸਕਦਾ? ਉਹ ਦੇ ਸਕਦਾ ਆ। ਪਰ ਜਿਹਨੇ ਕੋਈ ਪ੍ਰੋਸੈਸ ਨਹੀਂ ਕੀਤਾ, ਉਹ ਕਿੱਦਾਂ ਦੱਸੂ? ਉਹਨੂੰ ਇਦਾਂ ਹੀ ਲੱਗਣਾ ਜਿੱਦਾਂ ਸਿੱਧੀ ਜਹਾਜ਼ ਦੀ ਟਿਕਟ ਲੈ ਕੇ ਜਹਾਜ਼ 'ਚ ਬਹਿ ਜਾਓ ਤੇ ਕੈਨੇਡਾ ਨੂੰ ਚਲੇ ਜਾਓ। ਜਾਂ ਜਿਹੜਾ ਬੰਦਾ ਕਿਸੇ ਰਾਹ ਗਿਆ ਨਹੀਂ ਆ, ਉਹ ਦੱਸ ਨਹੀਂ ਸਕਦਾ ਕਿ ਉਹ ਰਾਹ ਕਿੱਦਾਂ ਦਾ ਆ। ਪਰ ਜਿਹੜਾ ਗਿਆ ਆ, ਉਹ ਦੱਸ ਸਕਦਾ ਉਸ ਰਾਹ ਤੇ ਟੋਏ ਕਿੰਨੇ ਕੁ ਆ, ਉਹ ਰਾਹ ਪੱਧਰਾ ਕਿੰਨਾ ਕੁ ਆ, ਉਹ ਜਗ੍ਹਾ ਤੇ ਠੰਡ ਕਿੰਨੀ ਕੁ ਆ, ਉਸ ਜਗ੍ਹਾ ਤੇ ਗਰਮੀ ਕਿੰਨੀ ਕੁ ਆ। ਤਾਂ ਪਰਮੇਸ਼ਵਰ ਚਾਹੁੰਦੇ ਆ ਅਸੀਂ ਤਜਰਬੇਕਾਰ ਹੋ ਜਾਈਏ ਔਰ ਸਾਡੇ ਪਿੱਛੋਂ ਆਉਣ ਵਾਲਿਆਂ ਨੂੰ ਅਸੀਂ ਉਹ ਇਨਫੋਰਮੇਸ਼ਨ ਪ੍ਰੋਵਾਈਡ ਕਰੀਏ ਜੋ ਪਰਮੇਸ਼ਵਰ ਨੇ ਸਾਡੇ ਉੱਤੇ ਪ੍ਰਗਟ ਕੀਤੀ ਹੈ। ਹਾਲੇਲੂਇਆ। ਸੋ ਜਿੱਦਾਂ ਆਪਾਂ ਦੇਖਿਆ ਯਹੋਸ਼ਾਫਾਟ ਦੀ ਸਟੋਰੀ ਦੇ ਵਿੱਚ ਕਿ ਉਹਨੇ ਚੁਣੌਤੀ ਦੇ ਵੇਲੇ ਵਿੱਚ ਪਰਮੇਸ਼ਵਰ ਦੀ ਪਨਾਹ ਲਈ। ਜੇ ਤੁਸੀਂ ਦੇਖੋ ਐਸਤਰ ਦੀ ਕਿਤਾਬ ਜਿਹੜੀ ਆ, ਜਿਹੜੀ ਐਸਤਰ ਦੀ ਸਟੋਰੀ ਆ, ਉਹਦੇ ਵਿੱਚ ਵੀ ਆਪਾਂ ਦੇਖਦੇ ਆ ਐਸਤਰ ਨੂੰ ਵੀ ਜਦੋਂ ਉਹਨੂੰ ਲੱਗਾ ਕਿ ਹੁਣ ਮੇਰੀ ਨੇਸ਼ਨ ਦੇ ਉੱਤੇ, ਮੇਰੀ ਕੌਮ ਦੇ ਉੱਤੇ, ਮੇਰੇ ਘਰਾਣੇ ਦੇ ਉੱਤੇ ਬਿਪਤਾ ਆ ਕਿ ਇਹਨਾਂ ਨੂੰ ਖਤਮ ਕਰ ਜਾਣ ਦੀ ਜਿਹੜੀ ਆ ਪਲਾਨਿੰਗ ਬਣਾ ਦਿੱਤੀ ਗਈ ਆ, ਇਹਨਾਂ ਨੂੰ ਗੁਲਾਮੀ ਦੀਆਂ ਜ਼ੰਜੀਰਾਂ ਦੇ ਵਾਸਤੇ ਪੂਰਾ ਪਲਾਨ ਕੀਤਾ ਗਿਆ ਆ, ਤਾਂ ਐਸਤਰ ਨੇ ਕੀ ਕੀਤਾ? ਪਰਮੇਸ਼ਵਰ ਦੀ ਪਨਾਹ ਲਈ ਅਤੇ ਉਹਨੇ ਵੀ ਆਪਣੇ ਲੋਕਾਂ ਨੂੰ ਵਰਤ ਰੱਖਣ ਦੀ ਅਪੀਲ ਕੀਤੀ ਅਤੇ ਵਚਨ ਵਿੱਚ ਲਿਖਿਆ ਜਿਨ੍ਹਾਂ ਨੂੰ ਗੁਲਾਮ ਬਣਾਉਣਾ ਸੀ ਉਹਨਾਂ ਨੂੰ ਮਾਤਬਾਰ ਰੁਤਬੇ ਦੇ ਉੱਤੇ ਪਰਮੇਸ਼ਵਰ ਨੇ ਠਹਿਰਾ ਦਿੱਤਾ। ਹਾਲੇਲੂਇਆ। ਜਦੋਂ ਅਸੀਂ ਆਪਣੀ ਔਖ ਦੇ ਸਮੇਂ ਵਿੱਚ ਪਰਮੇਸ਼ਵਰ ਦੀ ਪਨਾਹ ਵਿੱਚ ਆਉਂਦੇ ਆ, ਪਰਮੇਸ਼ਵਰ ਸਮੱਸਿਆ ਨੂੰ ਨੀਵਾਂ ਅਤੇ ਸਾਨੂੰ ਉੱਚਿਆਂ ਕਰ ਦਿੰਦੇ ਆ। ਹਾਲੇਲੂਇਆ। ਇਸ ਲਈ ਅਗਰ ਅੱਜ ਤੁਸੀਂ ਬਿਮਾਰੀ ਦੇ ਵਿੱਚ ਆਏ ਆ ਤਾਂ ਪਰਮੇਸ਼ਵਰ ਦੀ ਪਨਾਹ ਲਵੋ ਕਿ ਪ੍ਰਭੂ, ਇਹ ਬਿਮਾਰੀ ਤੁਹਾਡੇ ਪ੍ਰਤਾਪ ਨਾਲੋਂ ਵੱਡੀ ਨਹੀਂ ਆ। ਪ੍ਰਭੂ, ਇਹ ਬਿਮਾਰੀ ਤੁਹਾਡੇ ਸਾਮਰਥ ਨਾਲੋਂ ਵੱਡੀ ਨਹੀਂ ਆ। ਪ੍ਰਭੂ, ਇਹ ਬਿਮਾਰੀ ਤੁਹਾਡੇ ਜ਼ਲਾਲ ਨਾਲੋਂ ਵੱਡੀ ਨਹੀਂ ਆ। ਮੇਰੇ ਪਿਤਾ, ਤੁਸੀਂ ਮਹਾਨ ਹੋ, ਤੁਹਾਡਾ ਜ਼ਲਾਲ ਵੱਡਾ ਆ ਮੇਰੇ ਪ੍ਰਭੂ, ਤੁਹਾਡੀ ਸ਼ਿਫਾ ਵੱਡੀ ਆ ਮੇਰੇ ਪ੍ਰਭੂ। ਤਾਂ ਕੀ ਹੋਏਗਾ? ਬਿਮਾਰੀ ਛੋਟੀ ਪੈ ਜਾਏਗੀ ਔਰ ਪਰਮੇਸ਼ਵਰ ਦੀ ਕਿਰਪਾ ਵੱਡੀ ਠਹਿਰੇਗੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅਗਰ ਅੱਜ ਤੁਸੀਂ ਰੋਂਦੇ ਹੋਏ ਆਏ ਆ, ਆਪਣੀ ਸਮੱਸਿਆ ਨੂੰ ਪਰਮੇਸ਼ਵਰ ਦੇ ਅੱਗੇ ਰੱਖ ਦਿਓ।
ਅੱਗੇ ਰੱਖੋ ਪਰਮੇਸ਼ਵਰ ਦੇ ਕਿ ਪ੍ਰਭੂ, ਬੇਸ਼ੱਕ ਮੈਨੂੰ ਲੱਗਦਾ ਮੈਂ ਇਸ ਸਮੱਸਿਆ ਚੋਂ ਬਾਹਰ ਨਹੀਂ ਆ ਸਕਦਾ, ਪਰ ਮੇਰੇ ਪ੍ਰਭੂ, ਇਹ ਸਮੱਸਿਆ ਤੁਹਾਡੇ ਨਾਲੋਂ ਵੱਡੀ ਨਹੀਂ ਆ। ਮੇਰੇ ਪ੍ਰਭੂ, ਇਹੋ ਜਿਹੀ ਕੋਈ ਵੀ ਸਮੱਸਿਆ ਨਹੀਂ ਜਿਹਦਾ ਹੱਲ ਤੁਹਾਡੇ ਕੋਲ ਨਾ ਹੋਏ। ਪ੍ਰਭੂ, ਇਹੋ ਜਿਹੀ ਮੇਰੀ ਕੋਈ ਸਮੱਸਿਆ ਨਹੀਂ ਜਿਹਦੀ ਮਦਦ ਕਰਨ ਵਿੱਚ ਤੁਸੀਂ ਮੇਰੇ ਨਾਲ ਖੜੇ ਨਾ ਹੋਵੋ। ਪ੍ਰਭੂ, ਮੈਂ ਇਹ ਤੁਹਾਡੀ ਹਜ਼ੂਰੀ ਵਿੱਚ ਰੱਖਦਾ ਔਰ ਮੈਨੂੰ ਤੁਹਾਡੇ ਸਹਾਰੇ ਦੀ ਜ਼ਰੂਰਤ ਆ। ਪ੍ਰਭੂ, ਮੈਨੂੰ ਤੁਹਾਡੀ ਮਦਦ ਦੀ ਜ਼ਰੂਰਤ ਆ। ਪ੍ਰਭੂ, ਮੈਨੂੰ ਤੁਹਾਡੇ ਆਸਰੇ ਦੀ ਜ਼ਰੂਰਤ ਆ। ਮੈਂ ਤੁਹਾਡੀ ਪਨਾਹ ਵਿੱਚ ਆਇਆ ਆ। ਪ੍ਰਭੂ, ਮੈਂ ਸ਼ਰਮਿੰਦਾ ਨਾ ਹੋਵਾਂ, ਮੇਰੇ ਪਰਮੇਸ਼ਵਰ ਨੂੰ ਸ਼ਰਮਿੰਦਗੀ ਨਾ ਮਿਲੇ, ਪਰ ਮੇਰੇ ਪ੍ਰਭੂ, ਮੈਂ ਗਵਾਹੀ ਦੇ ਨਾਲ ਖੜਾ ਹੋਵਾਂ। ਤਾਂ ਕੀ ਹੋਵੇਗਾ? ਤੁਸੀਂ ਗਵਾਹੀ ਦੇ ਨਾਲ ਖੜੇ ਹੋਵੋਗੇ। ਹਾਲੇਲੂਇਆ। ਤੁਸੀਂ ਆਪਣੇ ਆਪ ਨੂੰ ਮਜ਼ਬੂਤੀ ਦੇ ਵਿੱਚ ਰੱਖਣਾ ਆ। ਤੁਸੀਂ ਆਪਣੇ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਣਾ ਆ ਔਰ ਉਸ ਸਮੱਸਿਆ ਨੂੰ ਤੁਸੀਂ ਬਿਲਕੁਲ ਵੀ ਸ਼ੋਅ ਨਹੀਂ ਹੋਣ ਦੇਣਾ ਕਿ ਤੁਸੀਂ ਉਹਨੂੰ ਵੱਡਾ ਜਾਣਦੇ ਆ। ਇਹ ਚੀਜ਼ ਜਿਹੜੀ ਆ, ਆਪਾਂ ਦਾਊਦ ਦੀ ਸਟੋਰੀ ਦੇ ਵਿੱਚੋਂ ਸਿੱਖਦੇ ਆ। ਜੇ ਤੁਸੀਂ ਪੜ੍ਹਨੀ ਹੋਈ, ਘਰੇ ਜਾ ਕੇ ਪੜ੍ਹ ਲਿਓ। ਪਹਿਲਾ ਸੈਮੂਅਲ ਉਹਦਾ ਜਿਹੜਾ 17 ਨੰਬਰ ਅਧਿਆਇ ਆ, ਉਹਦੇ ਵਿੱਚ ਦਾਊਦ ਦੀ ਜਿਹੜੀ ਆ ਸਟੋਰੀ ਆ, ਜਿਹੜੀ ਉਹਦੀ ਫਲਿਸਤੀ ਦੇ ਨਾਲ ਲੜਾਈ ਹੋਈ ਸੀ, ਗੋਲੀਅਥ ਦੇ ਨਾਲ ਜਿਹੜੀ ਉਹਦੀ ਲੜਾਈ ਹੋਈ ਸੀਗੀ। ਤੇ ਆਪਾਂ ਥੋੜੀਆਂ ਜਿਹੀਆਂ ਪੰਕਤੀਆਂ ਉਹਦੀਆਂ ਦੇਖਦੇ ਆ। ਪਹਿਲਾ ਸੈਮੂਅਲ ਉਹਦਾ 17 ਨੰਬਰ ਅਧਿਆਇ ਤੇ ਉਹਦੀ 43 ਨੰਬਰ ਪੰਕਤੀ ਤੋਂ ਆਪਾਂ ਦੇਖਦੇ ਆ। ਕਹਿੰਦਾ, ਸੋ ਫਲਿਸਤੀ ਨੇ ਦਾਊਦ ਨੂੰ ਆਖਿਆ, ਭਲਾ ਮੈਂ ਕੋਈ ਕੁੱਤਾ ਹਾਂ ਜੋ ਤੂੰ ਡਾਂਗ ਲੈ ਕੇ ਮੇਰੇ ਕੋਲ ਆਇਆ? ਅਤੇ ਫਲਿਸਤੀ ਨੇ ਆਪਣੇ ਦਿਉਤਿਆਂ ਦੇ ਨਾਂ ਲੈ ਕੇ ਦਾਊਦ ਨੂੰ ਗਾਲਾਂ ਕੱਢੀਆਂ। ਤਦ ਫਲਿਸਤੀ ਨੇ ਦਾਊਦ ਨੂੰ ਆਖਿਆ, ਮੇਰੇ ਕੋਲ ਆ ਜੋ ਮੈਂ ਤੇਰਾ ਮਾਸ ਪੌਣ ਦੇ ਪੰਛੀਆਂ ਅਤੇ ਜੰਗਲੀ ਦਰਿੰਦਿਆਂ ਨੂੰ ਵੰਡਾਂ। ਹੁਣ ਇੱਥੇ ਜਿਹੜਾ ਫਲਿਸਤੀ ਆ, ਉਹ ਗੋਲੀਅਥ ਆ, ਉਹ ਬਹੁਤ ਜਵਾਨ ਆ, ਤਕੜਾ ਆ ਸਰੀਰ ਦੇ ਵਿੱਚ, ਸੂਰਬੀਰ ਯੋਧਿਆਂ ਵਾਂਗ ਆ ਉਹ। ਤੇ ਦਾਊਦ ਹੱਲੇ ਅੱਲ੍ਹੜ ਨੌਜਵਾਨ ਆ, ਕੱਚੀ ਉਮਰ ਦਾ ਨੌਜਵਾਨ ਆ। ਤੇ ਦਾਊਦ ਦੇ ਕੋਲੇ ਕੋਈ ਹਥਿਆਰ ਨਹੀਂ ਹੈਗੇ, ਕੋਈ ਇਦਾਂ ਨਹੀਂ ਆ। ਜਦੋਂ ਤੁਸੀਂ ਪੂਰੀ ਸਟੋਰੀ ਦੇਖੋਗੇ, ਸ਼ਾਉਲ ਨੇ ਉਹਨੂੰ ਇੱਕ ਨੇਜਾ ਦਿੱਤਾ ਸੀ ਚੱਕਣ ਨੂੰ। ਜਦੋਂ ਦਾਊਦ ਚੱਕਦਾ ਸੀ ਤੇ ਡੋਲਣ ਲੱਗ ਜਾਂਦਾ ਸੀਗਾ। ਉਹ ਨੇਜਾ ਭਾਰਾ ਸੀ, ਦਾਊਦ ਹਲਕਾ ਸੀਗਾ। ਤਾਂ ਦਾਊਦ ਉਸ ਜਗ੍ਹਾ ਤੇ ਗਿਆ। ਜਦੋਂ ਉਹਨੇ ਦਾਊਦ ਨੂੰ ਨਿਹੱਥਿਆਂ ਦੇਖਿਆ, ਉਹ ਕਹਿੰਦਾ, ਤੂੰ ਮੈਨੂੰ ਕੁੱਤਾ ਸਮਝਦਾ ਆ ਵੀ ਇੱਕ ਡੰਡਾ ਜਿਹਾ ਹੱਥ 'ਚ ਫੜਿਆ ਤੇ ਤੂੰ ਮੈਨੂੰ ਆ ਗਿਆ ਵੀ ਮੈਂ ਤੇਰੇ ਡੰਡੇ ਤੋਂ ਡਰ ਕੇ ਚੱਲ ਜੂੰਗਾ। ਕਹਿੰਦਾ, ਤੂੰ ਇੱਧਰ ਆ। ਗੋਲੀਅਤ ਦਾਊਦ ਨੂੰ ਕਹਿੰਦਾ, ਤੂੰ ਇੱਧਰ ਆ। ਕਹਿੰਦਾ, ਤੈਨੂੰ ਤਾਂ ਮੈਂ ਇੱਦਾਂ ਵੱਢਣਾ ਆ, ਤੈਨੂੰ ਤਾਂ ਇੱਦਾਂ ਮਾਰ ਦੇਣਾ, ਤੇਰਾ ਮਾਸ ਚਿੜੀਆਂ ਕਾਵਾਂ ਨੂੰ ਪਾ ਦੇਣਾ ਆ।
ਕਈ ਵਾਰੀ ਏਦਾਂ ਹੀ ਆਪਣੀ ਲਾਈਫ ਵਿੱਚ ਹੁੰਦਾ ਆ। ਆਪਾਂ ਕਹਿੰਦੇ ਇਹ ਸਮੱਸਿਆ ਬਹੁਤ ਵੱਡੀ ਆ, ਇਹ ਚੋਂ ਕਿੱਦਾਂ ਅਸੀਂ ਨਿਕਲ ਸਕਦੇ ਆ? ਮੇਰਾ ਕਰਜ਼ਾ ਕਹਿਣਾ ਬਹੁਤ ਵੱਡਾ ਆ, 80 ਲੱਖ ਰੁਪਈਆ ਮੇਰੇ ਸਿਰ ਕਰਜ਼ਾ, ਮੈਂ ਇਹਦੇ ਚੋਂ ਕਿੱਦਾਂ ਬਾਹਰ ਆ ਸਕਦਾ ਆ? ਫਲਾਨਾ ਕੰਮ ਅਸੀਂ ਨਹੀਂ ਕਰ ਸਕਦੇ, ਸਾਡੇ ਲਈ ਨਹੀਂ ਹੋ ਸਕਦਾ। ਅਸੀਂ ਭਲਾ ਸ਼ਹਿਰ ਨੂੰ ਕਿੱਦਾਂ ਕੋਈ ਚੀਜ਼ ਖਰੀਦ ਸਕਦੇ? ਅਸੀਂ ਫਲਾਨੇ ਥਾਂ ਕਿੱਦਾਂ ਜਾ ਸਕਦੇ? ਅਸੀਂ ਫਲਾਨੇ ਬੰਦੇ ਨਾਲ ਕਿੱਦਾਂ ਗੱਲ ਕਰ ਸਕਦੇ ਆ? ਕਦੀ ਕਦੀ ਅਸੀਂ ਆਪਣੀ ਸਮੱਸਿਆ ਨੂੰ ਬਹੁਤ ਵੱਡਾ ਦੇਖਣ ਲੱਗ ਜਾਂਦੇ ਆ, ਫਿਰ ਉਹ ਸਮੱਸਿਆ ਵੀ ਸਾਨੂੰ ਡਰਾਉਣ ਲੱਗ ਜਾਂਦੀ ਆ। ਉਹ ਸਮੱਸਿਆ ਬਾਰ-ਬਾਰ ਸਾਡੇ ਦਿਮਾਗ ਦੇ ਵਿੱਚ ਆਣ ਕੇ ਸਾਨੂੰ ਡਰਾਉਂਦੀ ਆ, ਮੈਂ ਵੱਡੀ ਆ, ਤੇਰੇ ਕੋਲ ਇੰਨੇ ਪੈਸੇ ਹੈ ਨਹੀਂ ਬਈ ਤੂੰ ਆਪਣੇ ਨਿਆਣਿਆਂ ਦਾ ਵਿਆਹ ਕਰ ਸਕੇ, ਤੇਰੇ ਕੋਲ ਇੰਨੇ ਪੈਸੇ ਹੈ ਨਹੀਂ ਬਈ ਤੂੰ ਚੰਗਾ ਖਾਣਾ ਖਾ ਸਕੇ, ਤੇਰੇ ਕੋਲ ਇੰਨਾ ਧਨ ਹੈ ਨਹੀਂ ਤੂੰ ਚੰਗੇ ਡਾਕਟਰ ਤੋਂ ਇਲਾਜ ਕਰਾ ਸਕੇ, ਤੇਰੇ ਕੋਲ ਆਹ ਹੈ ਨਹੀਂ, ਤੇਰੇ ਕੋਲ ਰਹਿਣ ਨੂੰ ਘਰ ਹੈ ਨਹੀਂ, ਤੇਰੇ ਪਿੱਛੇ ਕੋਈ ਮਦਦ ਨੂੰ ਆਉਣ ਵਾਲਾ ਹੈ ਨਹੀਂ। ਸਮੱਸਿਆ ਕਈ ਵਾਰੀ ਇਦਾਂ ਹੀ ਡਰਾਉਣ ਲੱਗ ਜਾਂਦੀ ਜਿੱਦਾਂ ਫਲਿਸਤੀ ਦਾਊਦ ਨੂੰ ਡਰਾਉਂਦਾ ਆ। ਪਰ ਸਮੱਸਿਆ ਜਿੰਨੀ ਮਰਜ਼ੀ ਵੱਡੀ ਹੋਵੇ, ਅਸੀਂ ਦਾਊਦ ਦੇ ਕੋਲੋਂ ਸਿੱਖਦੇ ਆ ਸਮੱਸਿਆ ਨੂੰ ਕਿੱਦਾਂ ਹਰਾਉਣਾ। ਦਾਊਦ ਕੀ ਕਹਿੰਦਾ? ਪਰ ਦਾਊਦ ਨੇ ਫਲਿਸਤੀ ਨੂੰ ਆਖਿਆ, ਤੂੰ ਤਲਵਾਰ ਅਤੇ ਬਰਛਾ ਅਤੇ ਢਾਲ ਲੈ ਕੇ ਮੇਰੇ ਕੋਲ ਆਉਂਦਾ, ਪਰ ਮੈਂ ਸੈਨਾ ਦੇ ਯਹੋਵਾ ਦੇ ਨਾਮ ਉੱਤੇ ਜਿਹਨੂੰ ਤੈਂ ਲੱਜਿਆਵਾਨ ਕੀਤਾ ਤੇਰੇ ਕੋਲ ਆਉਂਦਾ ਆ। ਹਾਲੇਲੂਇਆ। ਉਹ ਡਰਿਆ ਨਹੀਂ ਵੀ ਹਾਏ ਇੰਨਾ ਵੱਡਾ, ਚੰਗਾ ਹੁੰਦਾ ਮੈਂ ਰਾਜੇ ਨੂੰ ਕਹਿੰਦਾ 10 ਕੁ ਬੰਦੇ ਹੀ ਮੇਰੇ ਨਾਲ ਭੇਜ ਦੇ, ਜੇ ਮੇਰੇ ਤੋਂ ਨਹੀਂ ਚੱਕ ਹੁੰਦਾ ਉਹ ਤਾਂ ਚੱਕ ਲਿਆਉਂਦੇ ਸਮਾਨ, ਮੈਂ ਉਹਨਾਂ ਨੂੰ ਤਰੀਕਾ ਦੱਸ ਦਿੰਦਾ ਵੀ ਐਦਾਂ ਕਰਕੇ ਇਹਨੂੰ ਵੱਢ ਦਿਓ। ਦਾਊਦ ਉਹਨੂੰ ਦੇਖ ਕੇ ਡੋਲਿਆ ਨਹੀਂ, ਦਾਊਦ ਉਹਨੂੰ ਦੇਖ ਕੇ ਘਾਬਰਿਆ ਨਹੀਂ, ਪਰ ਦਾਊਦ ਨੇ ਵੀ ਸਾਵਾਂ ਹੀ ਉਹਨੂੰ ਜਵਾਬ ਦਿੱਤਾ। ਦਾਊਦ ਨੇ ਵੀ ਉਹਨੂੰ ਜਵਾਬ ਦਿੱਤਾ, ਕਹਿੰਦਾ ਤੂੰ ਤਾਂ ਹਥਿਆਰ ਲੈ ਕੇ ਮੇਰੇ ਵੱਲ ਨੂੰ ਆਉਣਾ, ਕਹਿੰਦਾ ਮੈਂ ਉਸ ਪਰਮੇਸ਼ਵਰ ਦੇ ਨਾਮ ਨਾਲ ਤੇਰੇ ਵੱਲ ਨੂੰ ਆਉਣਾ ਜਿਹੜਾ ਹਥਿਆਰਾਂ ਵਾਲੀਆਂ ਸੈਨਾਵਾਂ ਦਾ ਪਰਮੇਸ਼ਵਰ ਆ। ਹਾਲੇਲੂਇਆ। ਕਹਿੰਦਾ ਜਿਹੜਾ ਸੈਨਾ ਦਾ ਯਹੋਵਾ ਆ, ਮੈਂ ਉਹਦੇ ਨਾਮ ਉੱਤੇ ਤੇਰੇ ਵੱਲ ਨੂੰ ਆਉਂਦਾ ਆ। ਕਿੱਡਾ ਵੱਡਾ ਵਿਸ਼ਵਾਸ ਆ ਉਹਦਾ, ਕਿੱਡੀ ਆਸ ਆ ਉਹਦੀ ਆਪਣੇ ਪਰਮੇਸ਼ਵਰ ਦੇ ਉੱਤੇ। ਔਰ ਜਿਹੜੇ ਇੰਨੀ ਵੱਡੀ ਆਸ ਆਪਣੇ ਪਰਮੇਸ਼ਵਰ ਦੇ ਉੱਤੇ ਰੱਖਦੇ ਆ, ਉਹ ਕਦੀ ਸ਼ਰਮਿੰਦੇ ਨਹੀਂ ਹੁੰਦੇ। ਉਹਨਾਂ ਦੇ ਵਿਸ਼ਵਾਸ ਦਾ ਕਰਕੇ ਪਰਮੇਸ਼ਵਰ ਉਹਨਾਂ ਦੇ ਵੈਰੀਆਂ ਨੂੰ ਸ਼ਰਮਿੰਦਿਆਂ ਕਰ ਦਿੰਦਾ ਆ। ਹਾਲੇਲੂਇਆ। ਅਤੇ ਫਿਰ ਉਹਨੇ ਪਤਾ ਇਹਦੋਂ ਵੀ ਤਕੜੀ ਗੱਲ ਕੀ ਕੀਤੀ? ਕਹਿੰਦਾ ਅਤੇ ਅੱਜ ਹੀ ਯਹੋਵਾ ਮੇਰੇ ਹੱਥ ਵਿੱਚ ਤੈਨੂੰ ਕਰ ਦੇਵੇਗਾ ਅਤੇ ਮੈਂ ਤੈਨੂੰ ਮਾਰ ਸੁੱਟਾਂਗਾ।
ਉਹਨੇ ਨਾਲ ਹੀ ਉਹਨੂੰ ਕਹਿਤਾ, ਕਹਿੰਦਾ ਅੱਜ ਹੀ। ਉਹਨੇ ਇਹ ਨਹੀਂ ਕਿਹਾ ਵੀ ਅੱਜ ਮੈਨੂੰ ਜਾ ਲੈਣ ਦੇ, ਕੋਈ ਗੱਲ ਨਹੀਂ, ਫੇਰ ਕਿਤੇ ਤੈਨੂੰ ਟੱਕਰੂੰਗਾ। ਕਹਿੰਦਾ ਅੱਜ ਹੀ, ਅੱਜ ਹੀ ਯਹੋਵਾ ਤੈਨੂੰ ਮੇਰੇ ਹੱਥ 'ਚ ਕਰ ਦੂਗਾ ਤੇ ਮੈਂ ਤੈਨੂੰ ਮਾਰ ਸੁੱਟੂੰਗਾ। ਤੇ ਜਦੋਂ ਤੁਸੀਂ ਘਰੇ ਜਾ ਕੇ ਪੂਰੀ ਸਟੋਰੀ ਪੜ੍ਹੋਗੇ, ਤੁਹਾਨੂੰ ਪਤਾ ਲੱਗ ਜਾਣਾ ਦਾਊਦ ਨੇ ਆਪਣੇ ਗੋਪੀਏ ਚੋਂ ਇੱਕ ਪੱਥਰ ਕੱਢ ਕੇ ਇਹੋ ਜਿਹਾ ਘੁਮਾ ਕੇ ਛੱਡਿਆ ਕਿ ਉਹ ਪੱਥਰ ਉਹਦੇ ਗੋਲੀਅਤ ਦੇ ਮੱਥੇ ਵਿੱਚ ਜਾ ਕੇ ਖੁੱਭ ਗਿਆ। ਤੇ ਦਾਊਦ ਨੇ ਗੋਲੀਅਤ ਦੀ ਤਲਵਾਰ ਉਹਦੇ ਉੱਤੇ ਚੜ੍ਹ ਕੇ ਕੱਢੀ ਤੇ ਉਹਦੀ ਤਲਵਾਰ ਨਾਲ ਉਹਦਾ ਸਿਰ ਧੜ ਨਾਲੋਂ ਵੱਖਰਿਆਂ ਕਰ ਦਿੱਤਾ। ਹਾਲੇਲੂਇਆ। ਏਦਾਂ ਹੀ ਤੁਸੀਂ ਵੀ ਕਰ ਸਕਦੇ ਆ, ਏਦਾਂ ਹੀ ਅਸੀਂ ਕਰਦੇ ਆ। ਜਿੰਨੀ ਮਰਜ਼ੀ ਵੱਡੀ ਪ੍ਰੋਬਲਮ ਹੋਏ, ਅਸੀਂ ਬਿਲਕੁਲ ਨਹੀਂ ਕਹਿੰਦੇ ਇਹ ਸਮੱਸਿਆ ਬਹੁਤ ਵੱਡੀ, ਏਦਾਂ ਕਿੱਦਾਂ ਹੋ ਜਾਊਗਾ। ਅਸੀਂ ਕਹਿੰਦੇ ਏਦਾਂ ਹੋ ਸਕਦਾ ਆ ਕਿ ਇਹ ਸਮੱਸਿਆ ਬਹੁਤ ਛੋਟੀ ਆ। ਸਪੈਸ਼ਲੀ ਜੇ ਸਮੱਸਿਆ ਵੱਡੀ ਹੋਏ, ਅਸੀਂ ਸੱਚੀ ਖੁਸ਼ ਹੁੰਨੇ ਆ ਕਿ ਹੁਣ ਕੁਛ ਸਾਡੇ ਲਈ ਬਲੈਸਿੰਗ ਵੱਡੀ ਆ। ਹਾਲੇਲੂਇਆ। ਮੈਂ ਸੱਚ ਕਹਿੰਨੀ ਆ, ਸਾਨੂੰ ਆਨੰਦ ਆਉਂਦਾ ਆ ਜਦੋਂ ਕੋਈ ਮੁਸੀਬਤ ਆਉਂਦੀ ਆ, ਕਿਉਂਕਿ ਅਸੀਂ ਜਾਣਦੇ ਆ ਉਸ ਵੇਲੇ ਡੈਵਲ ਇਨ ਟਰਬਲ, ਸ਼ੈਤਾਨ ਉਸ ਵੇਲੇ ਬਿਪਤਾ ਦੇ ਵਿੱਚ ਹੁੰਦਾ ਆ ਅਤੇ ਉਹ ਇੱਧਰ ਉੱਧਰ ਵੱਜਦਾ ਫਿਰਦਾ ਆ ਕਿ ਹੁਣ ਮੈਂ ਕੀ ਕਰਾਂ, ਹੁਣ ਮੈਂ ਕੀ ਕਰਾਂ, ਮੈਂ ਇੱਦਾਂ ਕਰਕੇ ਦੇਖ ਲਾਂ ਤਾਂ ਰੁਕ ਜੂ, ਮੈਂ ਇੱਦਾਂ ਕਰਕੇ ਦੇਖ ਲਾਂ ਤਾਂ ਰੁਕ ਜੂ। ਪਰ ਮੈਂ ਜਾਣਦੀ ਆ ਕਿ ਕਿਸੇ ਵੀ ਤਰ੍ਹਾਂ ਨਹੀਂ ਰੁਕੂਗਾ, ਕਿਉਂਕਿ ਜਿਹਨੂੰ ਪਰਮੇਸ਼ਵਰ ਨੇ ਖੜੇ ਕੀਤਾ ਕੋਈ ਉਹਦੇ ਵਿਰੋਧ ਦੇ ਵਿੱਚ ਕਾਮਯਾਬ ਨਹੀਂ ਹੋ ਸਕਦਾ। ਹਾਲੇਲੂਇਆ। ਖੜਾ ਹੋ ਸਕਦਾ ਪਰ ਖੜਾ ਰਹਿ ਨਹੀਂ ਸਕਦਾ। ਹਾਲੇਲੂਇਆ। ਇਸ ਲਈ ਤੁਸੀਂ ਅੱਜ ਪਰਮੇਸ਼ਵਰ ਦੇ ਕੋਲੋਂ ਦਾਊਦ ਵਾਲੀ ਅਨੋਇੰਟਿੰਗ ਲੈਣੀ ਆ। ਤੁਸੀਂ ਅੱਜ ਪਰਮੇਸ਼ਵਰ ਦੇ ਕੋਲੋਂ ਯਹੋਸ਼ਾਫਾਟ ਵਾਲੀ ਅਨੋਇੰਟਿੰਗ ਲੈਣੀ ਆ ਔਰ ਆਪਣੀ ਹਰ ਮੁਸੀਬਤ ਦੇ ਸਮੇਂ ਦੇ ਵਿੱਚ ਆਨੰਦ ਕਰਨਾ, ਆਪਣੀ ਮੁਸੀਬਤ ਨੂੰ ਸੈਲੀਬ੍ਰੇਟ ਕਰਨਾ ਔਰ ਉਹਦੇ ਉੱਤੇ ਹੱਸਣਾ, ਉਹਦੇ ਉੱਤੇ ਹੱਸਣਾ ਕਿ ਤੂੰ ਮੇਰੀ ਬਲੈਸਿੰਗ ਦੇ ਲਈ ਆਈ ਆ, ਮੈਂ ਤੈਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਸ਼ਰਮਿੰਦਿਆ ਕਰਦਾ। ਮੇਰੀ ਬਲੈਸਿੰਗ ਦਾ ਤੂੰ ਸਿਗਨਲ ਆ, ਮੇਰੀ ਬਲੈਸਿੰਗ ਦਾ ਤੂੰ ਇਨਵੀਟੇਸ਼ਨ ਆ ਔਰ ਤੂੰ ਮੇਰੇ ਲਈ ਸਾਈਨ ਆ ਕਿ ਮੇਰੀ ਬਲੈਸਿੰਗ ਔਨ the ਵੇ ਆ, ਮੇਰੀ ਬਰਕਤ ਰਸਤੇ ਦੇ ਵਿੱਚ ਆ। ਮੈਂ ਕਿਉਂ ਡਰਾਂ ਕਿਸੇ ਮੁਸੀਬਤ ਤੋਂ? ਮੈਂ ਕਿਉਂ ਡਰਾਂ ਸ਼ੈਤਾਨ ਦੀ ਕਿਸੇ ਸ਼ਕਤੀ ਤੋਂ? ਮੈਂ ਕਿਉਂ ਡਰਾਂ ਕਿਸੇ ਵੈਰੀ ਮਨੁੱਖ ਤੇ ਬਦੀ ਰੱਖਣ ਵਾਲੇ ਤੋਂ? ਮੈਂ ਕਿਉਂ ਡਰਾਂ? ਕਿਉਂਕਿ ਮੇਰਾ ਪਰਮੇਸ਼ਵਰ ਮੇਰੇ ਨਾਲ ਨਾਲ ਹੈ। ਉਹ ਕਹਿੰਦਾ ਨਾ ਡਰ, ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਤੇਰਾ ਸੱਜਾ ਹੱਥ ਫੜੀ ਬੈਠਾ ਹਾਂ। ਔਰ ਫਿਰ ਉਹ ਕੀ ਕਹਿੰਦਾ? ਤੇਰੇ ਵੈਰੀ ਨਾ ਹੋਇਆਂ ਜਿਹੇ ਹੋ ਕੇ ਨਾਸ਼ ਹੋ ਜਾਣਗੇ, ਤੂੰ ਭਾਲੇਂਗਾ ਪਰ ਉਹਨਾਂ ਨੂੰ ਪਾਏਂਗਾ ਨਾ। ਹਾਲੇਲੂਇਆ।
ਕਹਿੰਦਾ ਤੂੰ ਲੱਭੇਗਾ ਉਹਨਾਂ ਨੂੰ ਵੀ ਇੱਥੇ ਹੁੰਦੇ ਸੀ ਮੇਰੇ ਵੈਰੀ, ਇੱਥੇ ਕੋਈ ਮੈਨੂੰ ਰੋਕਦਾ ਹੁੰਦਾ ਸੀ, ਪਰ ਕਹਿੰਦਾ ਤੂੰ ਉਹਨਾਂ ਨੂੰ ਪਾਏਗਾ ਨਹੀਂ, ਤੂੰ ਲੱਭੇਗਾ, ਉਹ ਲੱਭਿਆਂ ਵੀ ਨਹੀਂ ਲੱਭਣਗੇ। ਹਾਲੇਲੂਇਆ। ਸੋ ਕਿੰਨੇ ਜਣਿਆਂ ਨੂੰ ਆਪਣੀਆਂ ਪ੍ਰੋਬਲਮਸ ਤੋਂ ਡਰ ਲੱਗਦਾ ਆ? ਸੋ ਪ੍ਰੋਬਲਮ ਖੋਜੇਵਾਲ ਦੀ ਕਲੀਸਿਆ ਨੂੰ ਛੱਡ ਕੇ ਭੱਜ ਗਈਆਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਕਿਉਂਕਿ ਇਹ ਉਹ ਕਲੀਸਿਆ ਆ ਜਿੱਥੇ ਪਰਮੇਸ਼ਵਰ ਆਪ ਆਪਣੇ ਲੋਕਾਂ ਦਾ ਆਸਰਾ ਬਣਦੇ ਆ, ਆਪਣੇ ਵਚਨ ਦੇ ਰਾਹੀਂ ਉਹਨਾਂ ਨੂੰ ਦਲੇਰੀ ਬਖਸ਼ਦੇ ਆ ਔਰ ਹਰ ਚੁਣੌਤੀ ਦਾ ਸਾਹਮਣਾ ਕਰਨ ਦਾ ਬਲ ਬਖਸ਼ਦੇ ਆ। ਹਾਲੇਲੂਇਆ। ਲਾਸਟ ਵਰਸ ਦੇਖਾਂਗੇ ਮਰਕੁਸ ਦੀ ਕਿਤਾਬ, ਉਹਦਾ 12 ਨੰਬਰ ਅਧਿਆਇ ਤੇ ਉਹਦੀ 30 ਨੰਬਰ ਪੰਕਤੀ ਦੇ ਵਿੱਚ ਕਹਿੰਦਾ, ਅਰ ਤੂੰ ਪ੍ਰਭੂ ਆਪਣੇ ਪਰਮੇਸ਼ਵਰ ਨੂੰ ਆਪਣੇ ਸਾਰੇ ਦਿਲ ਨਾਲ ਅਤੇ ਆਪਣੀ ਸਾਰੀ ਜਾਨ ਨਾਲ ਅਤੇ ਆਪਣੀ ਸਾਰੀ ਸ਼ਕਤੀ ਨਾਲ ਪਿਆਰ ਕਰ। ਹਾਲੇਲੂਇਆ। ਤੁਸੀਂ ਇਹ ਗੱਲ ਦੱਸੋ, ਜਿਹੜਾ ਪਰਮੇਸ਼ਵਰ ਸਾਡੇ ਲਈ ਇੰਨਾ ਕੁਛ ਕਰੇ, ਸਾਨੂੰ ਖਾਣ ਲਈ ਦੇ, ਸਾਨੂੰ ਪਾਉਣ ਦੇ ਲਈ ਦੇ, ਸਾਨੂੰ ਸ਼ਿਫਾਵਾਂ ਦੇ, ਸਾਡੇ ਬੱਚਿਆਂ ਨੂੰ ਕਾਮਯਾਬੀਆਂ ਬਖਸ਼ੇ, ਸਾਨੂੰ ਕਾਮਯਾਬੀਆਂ ਬਖਸ਼ੇ, ਇੱਥੋਂ ਤੱਕ ਸਾਡੇ ਸਾਰੇ ਗੁਨਾਹ ਮਾਫ ਕਰ ਦੇ, ਉਸ ਪਰਮੇਸ਼ਵਰ ਦੇ ਨਾਲ ਸਾਡਾ ਪ੍ਰੇਮ ਕਿਹੋ ਜਿਹਾ ਹੋਣਾ ਚਾਹੀਦਾ? ਪਤੀ ਨਾਲੋਂ ਵੀ ਜ਼ਿਆਦਾ, ਪਤਨੀ ਨਾਲੋਂ ਵੀ ਜ਼ਿਆਦਾ, ਧੀਆਂ ਪੁੱਤਰਾਂ ਨਾਲੋਂ ਵੀ ਜ਼ਿਆਦਾ, ਆਪਣੀ ਧਨ ਦੌਲਤ ਦੇ ਨਾਲੋਂ ਵੀ ਜ਼ਿਆਦਾ, ਆਪਣੇ ਮਾਤਾ ਪਿਤਾ ਨਾਲੋਂ ਵੀ ਜ਼ਿਆਦਾ। ਕਿਉਂਕਿ ਜਿੱਥੇ ਮਨੁੱਖ ਤੁਹਾਡੇ ਨਾਲ ਨਹੀਂ ਖੜੇ ਹੋ ਸਕਦੇ, ਪਰ ਉੱਥੇ ਪਰਮੇਸ਼ਵਰ ਜੀ ਆਪ ਤੁਹਾਡਾ ਆਸਰਾ ਬਣ ਕੇ ਤੁਹਾਡੇ ਨਾਲ ਖੜਦੇ ਆ। ਹਾਲੇਲੂਇਆ। ਤਾਂ ਇੱਥੇ ਵਚਨ ਵਿੱਚ ਦੱਸਿਆ ਕਿੱਦਾਂ ਉਹਦੇ ਨਾਲ ਪਿਆਰ ਕਰਨਾ। ਕਹਿੰਦਾ ਆਪਣੇ ਸਾਰੇ ਦਿਲ ਨਾਲ। ਇਹ ਨਹੀਂ ਕਿ ਦਿਲ ਦੇ ਇੱਕ ਖੂੰਜੇ ਵਿੱਚ ਪਰਮੇਸ਼ਵਰ ਨੂੰ ਰੱਖਿਆ ਤੇ ਬਾਕੀ 'ਚ ਤੂੰ ਵੀ ਆ, ਤੂੰ ਵੀ ਆ, ਤੂੰ ਵੀ ਆ, ਮਤਲਬ ਲਾਲਚ ਵੀ ਆ, ਹੇਰਾ ਫੇਰੀ ਵੀ ਆ, ਠੱਗੀਆਂ ਵੀ ਆ। ਕਹਿੰਦਾ ਸਾਰੇ ਦਿਲ ਨਾਲ, ਆਪਣੀ ਸਾਰੀ ਜਾਨ ਨਾਲ, ਕਿ ਮੈਨੂੰ ਕੁਝ ਵੀ ਕਰਨਾ ਪੈ ਜਾਏ, ਉਹ ਪਰਮੇਸ਼ਵਰ ਜਿਹੜਾ ਮੇਰੇ ਲਈ ਸਭ ਕੁਝ ਕਰਨ ਦੇ ਲਈ ਤਿਆਰ ਆ, ਮੈਂ ਵੀ ਉਹਦੇ ਲਈ ਸਭ ਕੁਝ ਕਰਨ ਦੇ ਲਈ ਤਿਆਰ ਆ। ਤੇ ਆਪਣੀ ਸਾਰੀ ਸ਼ਕਤੀ ਦੇ ਨਾਲ, ਸਾਰੀ ਸ਼ਕਤੀ ਦੇ ਨਾਲ ਪਤਾ ਕਿੱਦਾਂ ਪਿਆਰ ਕਰੀਦਾ? ਦਰੀਆਂ ਵੀ ਚੱਕ ਕੇ ਜਾਈਦੀਆਂ, ਕੁਰਸੀਆਂ ਵੀ ਚੱਕ ਕੇ ਜਾਈਦੀਆਂ, ਭਾਂਡੇ ਵੀ ਟਿਕਾਣੇ ਤੇ ਰੱਖ ਕੇ ਜਾਣੇ, ਸੇਵਾ ਵੀ ਕਰਨੀ, ਵੀਲ ਚੇਅਰ ਵਾਲਿਆਂ ਦੀ ਹੈਲਪ ਕਰਨੀ, ਜਿਹੜੇ ਐਮਰਜੈਂਸੀ ਸੈਕਸ਼ਨ ਦੇ ਵਿੱਚ ਆ ਉਹਨਾਂ ਨੂੰ ਚਾਹ ਪਾਣੀ ਦੇਣਾ। ਸ਼ਕਤੀ, ਤੁਹਾਡਾ ਬਲ, ਜਿਹੜਾ ਤੁਹਾਡਾ ਬਲ ਆ ਉਹਦੇ ਨਾਲ ਵੀ ਪ੍ਰੇਮ ਕਰਨਾ ਪਰਮੇਸ਼ਵਰ ਨੂੰ। ਤੁਸੀਂ ਕਬੱਡੀ ਥੋੜੀ ਖੇਡਣੀ ਪਰਮੇਸ਼ਵਰ ਦੇ ਨਾਲ ਕਿ ਤੁਸੀਂ ਆਪਣੀ ਸ਼ਕਤੀ ਦੇ ਨਾਲ ਉਹਨੂੰ ਕਿੱਦਾਂ ਪ੍ਰੂਵ ਕਰਨਾ ਕਿ ਮੈਂ ਤੁਹਾਨੂੰ ਪਿਆਰ ਕਰਦਾ। ਜਿਹੜਾ ਬਲ ਤੁਹਾਨੂੰ ਪਰਮੇਸ਼ਵਰ ਨੇ ਦਿੱਤਾ, ਉਸ ਬਲ ਨੂੰ ਪਰਮੇਸ਼ਵਰ ਦੇ ਕੰਮਾਂ ਲਈ ਇਸਤੇਮਾਲ ਕਰਨਾ। ਔਰ ਵਚਨ 'ਚ ਇੱਕ ਜਗ੍ਹਾ ਤੇ ਲਿਖਿਆ, ਕਹਿੰਦਾ ਮੈਂ ਕਿੱਦਾਂ ਪਰਮੇਸ਼ਵਰ ਤੇਰੀ ਸੇਵਾ ਕਰਾਂ? ਤੇ ਉਹ ਕਹਿੰਦਾ ਜੇ ਤੂੰ ਮੇਰੀ ਸੇਵਾ ਕਰਨੀ ਚਾਹੁੰਦਾ, ਮੇਰੇ ਲੋਕਾਂ ਦੀ ਸੇਵਾ ਕਰ।
ਮੇਰੇ ਲੋਕਾਂ ਦੀ। ਤਾਂ ਤੁਸੀਂ ਸਾਰੇ ਕੌਣ ਆ? ਪਰਮੇਸ਼ਵਰ ਦੇ ਲੋਕ। ਅਸੀਂ ਸਭ ਕੌਣ ਆ? ਪਰਮੇਸ਼ਵਰ ਦੇ ਲੋਕ। ਤੇ ਜੇ ਅਸੀਂ ਪਰਮੇਸ਼ਵਰ ਦੀ ਸੇਵਾ ਕਰਨੀ ਹੋਏ ਤੇ ਫਿਰ ਆਪਾਂ ਨੂੰ ਕੀ ਕਰਨਾ ਪਊਗਾ? ਇੱਕ ਦੂਜੇ ਦੀ ਸੇਵਾ, ਇੱਕ ਦੂਜੇ ਦੇ ਨਾਲ ਪ੍ਰੇਮ ਦੀ ਭਾਵਨਾ, ਇੱਕ ਦੂਜੇ ਦੇ ਨਾਲ ਵਫਾਦਾਰੀ। ਜਦੋਂ ਤੁਸੀਂ ਕਿਸੇ ਨਾਲ ਝੂਠ ਬੋਲਦੇ ਆ, ਤੁਸੀਂ ਉਸ ਵੇਲੇ ਚੇਤੇ ਰੱਖਣਾ ਮੈਂ ਕਿਹਦੇ ਨਾਲ ਝੂਠ ਬੋਲ ਰਿਹਾ ਹਾਂ। ਤੁਸੀਂ ਇਦਾਂ ਸਮਝਣਾ ਮੈਂ ਇਹਦੇ ਨਾਲ ਨਹੀਂ ਝੂਠ ਬੋਲ ਰਿਹਾ, ਪਰ ਆਪਣੇ ਪਰਮੇਸ਼ਵਰ ਦੇ ਨਾਲ ਝੂਠ ਬੋਲ ਰਿਹਾ। ਮੈਂ ਇਹਨੂੰ ਇਨਕਾਰ ਨਹੀਂ ਕਰ ਰਿਹਾ, ਪਰ ਮੈਂ ਆਪਣੇ ਪਰਮੇਸ਼ਵਰ ਨੂੰ ਇਨਕਾਰ ਕਰ ਰਿਹਾ ਹਾਂ। ਮੈਂ ਇਹਨੂੰ ਧੱਕਾ ਨਹੀਂ ਮਾਰ ਰਿਹਾ, ਮੈਂ ਆਪਣੇ ਪਰਮੇਸ਼ਵਰ ਨੂੰ ਧੱਕਾ ਮਾਰ ਰਿਹਾ ਹਾਂ। ਕਿਉਂਕਿ ਪਰਮੇਸ਼ਵਰ ਨੇ ਕੀ ਕਿਹਾ? ਇੱਕ ਦੂਜੇ ਨਾਲ ਪਿਆਰ ਕਰੋ। ਪਰਮੇਸ਼ਵਰ ਦੇ ਹੱਥਾਂ ਦੀ ਤੁਸੀਂ ਰਚਨਾ ਆ। ਪਰਮੇਸ਼ਵਰ ਨੇ ਕਿਹਾ ਜਿਹੜਾ ਮੇਰੇ ਨਾਲ ਕਰਨਾ ਚਾਹੁੰਦਾ ਆ ਉਹ ਪਹਿਲਾਂ ਇਹਨਾਂ ਦੀ ਟਹਿਲ ਸੇਵਾ ਕਰੇ, ਤਾਂ ਹੀ ਪਰਮੇਸ਼ਵਰ ਦੀ ਟਹਿਲ ਸੇਵਾ ਆ। ਤਾਂ ਤੁਸੀਂ ਹੁਣ ਕਿੱਦਾਂ ਪ੍ਰੇਮ ਦੇ ਵਿੱਚ ਰਹਿਣਾ ਆ, ਇਹ ਇੱਕ ਬਹੁਤ ਸਹੀ ਤਰੀਕਾ ਆ ਜੇ ਅਸੀਂ ਆਪਣੀ ਲਾਈਫ ਦੇ ਵਿੱਚ ਪਰਮੇਸ਼ਵਰ ਨੂੰ ਖੁਸ਼ ਕਰਨਾ ਚਾਹੁੰਦੇ ਆ, ਪਰਮੇਸ਼ਵਰ ਦੀ ਸੇਵਾ ਕਰਨੀ ਚਾਹੁੰਦੇ ਜਾਂ ਆਪਣਾ ਸੁਧਾਰ ਕਰਨਾ ਚਾਹੁੰਦੇ ਆ, ਤਾਂ ਤੁਸੀਂ ਹਮੇਸ਼ਾ ਦੂਜੇ ਨੂੰ ਇਹ ਹੀ ਸਮਝ ਕੇ ਕਰਨਾ ਕਿ ਇਹ ਪਰਮੇਸ਼ਵਰ ਦਾ ਹੁਕਮ ਆ ਕਿ ਜੇ ਮੇਰੀ ਸੇਵਾ ਕਰਨੀ ਤਾਂ ਦੂਜੇ ਦੀ ਸੇਵਾ ਕਰਨੀ ਆ। ਜੇ ਤੁਹਾਨੂੰ ਅੱਜ ਕੋਈ ਜਣਾ ਤੁਹਾਡੇ ਕੋਲੋਂ ਕੁਝ ਮੰਗੇ ਕਿ ਮੈਨੂੰ ਪਾਣੀ ਦਾ ਗਲਾਸ ਦਿਓ, ਤੁਸੀਂ ਉਹਨੂੰ ਇਨਕਾਰ ਕਰੋਗੇ? ਤੁਸੀਂ ਉਹਨੂੰ ਇਨਕਾਰ ਕਰੋਗੇ? ਜੇ ਤੁਹਾਨੂੰ ਕੋਈ ਕਹੇ ਮੈਨੂੰ ਸੜਕ ਕ੍ਰਾਸ ਕਰਾ ਦਿਓ, ਤੁਸੀਂ ਉਹਨੂੰ ਇਨਕਾਰ ਕਰੋਗੇ? ਤੇ ਜੇ ਫਰਜ਼ ਕਰੋ ਤੁਹਾਨੂੰ ਸਟੇਜ ਤੋਂ ਕੋਈ ਜਣਾ ਕਹਿ ਦੇ ਕਿ ਤੁਸੀਂ ਫਲਾਨਾ ਕੰਮ ਕਰਕੇ ਜਾਇਓ, ਤੇ ਫਿਰ ਤੁਸੀਂ ਉਹ ਕੰਮ ਕਰੋਗੇ? ਜਿਹੜੇ ਉਹ ਕੰਮ ਕਰਨਗੇ ਉਹ ਹੱਥ ਖੜੇ ਕਰਨ। 60% ਕਹਿੰਦੇ ਅਸੀਂ ਉਹ ਕੰਮ ਕਰੂੰਗੇ। ਸੋ ਪ੍ਰਭੂ ਦਾ ਬਹੁਤ ਧੰਨਵਾਦ ਆ। 60 ਨੰਬਰਾਂ ਵਾਲਾ ਵੀ ਜਿਹੜਾ ਆ ਉਹ 50-50 ਦੇ ਵਿੱਚ ਨਹੀਂ, ਉਹ ਪਾਸ 'ਚ ਹੀ ਗਿਣਿਆ ਜਾਂਦਾ। ਫਸਟ ਡਿਵੀਜ਼ਨ ਦੇ ਨਾਲ ਤਾਂ ਖੋਜੇਵਾਲ ਦੀ ਕਲੀਸਿਆ ਪਹਿਲੇ ਦਰਜੇ ਦੇ ਨਾਲ ਪਾਸ ਹੋ ਗਈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤਾਂ ਅਸੀਂ ਤੁਹਾਨੂੰ ਬਾਈ ਰਿਕੁਐਸਟ ਕਹਿੰਦੇ ਆ, ਪਲੀਜ਼ ਇੱਕ ਦੂਜੇ ਨੂੰ ਚੀਟ ਕਰਨਾ ਬੰਦ ਕਰ ਦਿਓ, ਇੱਕ ਦੂਜੇ ਨਾਲ ਧੋਖਾ ਕਰਨਾ ਬੰਦ ਕਰ ਦਿਓ। ਅਗਰ ਤੁਸੀਂ ਚਾਹੁੰਦੇ ਸਾਡੀ ਜ਼ਿੰਦਗੀ 'ਚ ਧੋਖਾ ਨਾ ਹੋਏ ਤਾਂ ਇੱਕ ਦੂਜੇ ਨਾਲ ਧੋਖਾ ਕਰਨਾ ਬੰਦ ਕਰੋ। ਅਗਰ ਤੁਸੀਂ ਚਾਹੁੰਦੇ ਕੋਈ ਤੁਹਾਡੇ ਨਾਲ ਝੂਠ ਨਾ ਬੋਲੇ, ਇੱਕ ਦੂਜੇ ਨਾਲ ਝੂਠ ਬੋਲਣਾ ਬੰਦ ਕਰ ਦਿਓ। ਇੱਕ ਦੂਜੇ ਦੀ ਬੇਇੱਜ਼ਤੀ ਕਰਨੀ, ਇੱਕ ਦੂਜੇ ਨੂੰ ਨੀਵਾਂ ਵਿਖਾਉਣਾ ਬੰਦ ਕਰ ਦਿਓ, ਤਾਂ ਜੋ ਆਪਾਂ ਸਿੱਧ ਹੋ ਸਕੀਏ, ਤਾਂ ਜੋ ਆਪਾਂ ਸਾਬਤ ਹੋ ਸਕੀਏ ਕਿ ਅਸੀਂ ਸੱਚੀ ਪ੍ਰਭੂ ਦੇ ਚੇਲੇ ਹਾਂ। ਔਰ ਸੱਚੀ ਨਿੱਕੀਆਂ ਨਿੱਕੀਆਂ ਪ੍ਰੋਬਲਮਸ ਦੇ ਉੱਤੇ ਰੋਣਾ ਕਰਲਾਉਣਾ ਛੱਡ ਦਿਓ। ਔਰ ਇੱਕ ਮੈਂ ਹੋਰ ਤੁਹਾਡੇ ਨਾਲ ਇੱਕ ਖਾਸ ਗੱਲ ਕਰਨਾ ਚਾਹੁੰਦੀ ਹਾਂ। ਵਚਨ ਜਿਹੜਾ ਆ ਉਹ ਪੂਰਾ ਹੋ ਚੁੱਕਿਆ ਆ। ਇੱਕ ਖਾਸ ਗੱਲ ਕਰਨਾ ਚਾਹੁੰਦੀ ਹਾਂ ਔਰ ਉਹ ਸਮਝ ਦੀ ਗੱਲ ਆ।
ਜਦੋਂ ਇਸ ਜਗ੍ਹਾ ਤੋਂ ਪ੍ਰਾਰਥਨਾ ਕੀਤੀ ਜਾਂਦੀ ਆ, ਸਟੇਜ ਤੋਂ, ਕਿੰਨੇ ਜਣੇ ਯਕੀਨ ਕਰਦੇ ਆ ਕਿ ਉਹ ਪ੍ਰਾਰਥਨਾ ਪਰਮੇਸ਼ਵਰ ਦੇ ਅੱਗੇ ਕੀਤੀ ਜਾਂਦੀ ਆ? Well done. ਸੱਚੀ ਉਹ ਪਰਮੇਸ਼ਵਰ ਦੇ ਅੱਗੇ ਹੀ ਕੀਤੀ ਜਾਂਦੀ ਆ। ਤੇ ਕਿੰਨੇ ਜਣੇ ਯਕੀਨ ਕਰਦੇ ਕਿ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਕੀਤੀ ਜਾਂਦੀ ਆ? ਸੱਚੀ ਉਹ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਹੀ ਕੀਤੀ ਜਾਂਦੀ ਹੈ। ਅੱਛਾ, ਕਿੰਨੇ ਜਣੇ ਯਕੀਨ ਕਰਦੇ ਕਿ ਉਹ ਤੁਹਾਡੇ ਲਈ ਕੀਤੀ ਜਾਂਦੀ ਆ? ਇਹ ਵੀ ਸਾਰੇ ਜਣੇ ਯਕੀਨ ਕਰਦੇ, ਸੱਚੀ ਉਹ ਤੁਹਾਡੇ ਲਈ ਕੀਤੀ ਜਾਂਦੀ ਆ। ਤੇ ਕਿੰਨੇ ਜਣੇ ਯਕੀਨ ਕਰਦੇ ਕਿ ਉਹ ਪ੍ਰਾਰਥਨਾ ਜਿਹੜੀ ਆ ਉਹ ਅਸਰਦਾਰ ਹੁੰਦੀ ਆ ਤੇ ਉੱਤਰ ਲੈ ਕੇ ਆਉਂਦੀ ਆ? ਇਹ ਵੀ ਸਾਰੇ ਜਣੇ ਯਕੀਨ ਕਰਦੇ ਆ। Very good. ਅੱਛਾ, ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਹੁਣੇ ਤੁਹਾਨੂੰ ਇੱਕ ਇੱਕ ਗੋਲੀ ਕਨੈਨ ਦੀ ਖਾਣ ਨੂੰ ਦਿੱਤੀ ਹੋਵੇ ਤੇ ਫਿਰ ਤੁਹਾਨੂੰ 2 ਮਿੰਟਾਂ ਬਾਅਦ ਕਹਿ ਦਿੱਤਾ ਜਾਵੇ ਇੱਕ ਇੱਕ ਗੋਲੀ ਕਨੈਨ ਦੀ ਹੋਰ ਖਾ ਲਓ, ਕਿੰਨੇ ਜਾਣੇ ਖਾਣਗੇ? ਬੜੇ ਸਿਆਣੇ ਆ, ਹੁਣ ਨਹੀਂ ਹੱਥ ਖੜੇ ਕਰਦੇ। ਅੱਛਾ, ਤੇ ਕਿੰਨੇ ਜਣੇ ਯਕੀਨ ਕਰਦੇ ਆ ਕਿ ਜਿਹੜੀ ਇੱਥੇ ਪ੍ਰਾਰਥਨਾ ਕੀਤੀ ਜਾਂਦੀ ਆ ਤੁਸੀਂ ਨਿਹਚਾ ਦੇ ਨਾਲ ਰਿਸੀਵ ਕਰਦੇ ਆ? ਇਦਾਂ ਸਾਰੇ ਹੀ। ਤੇ ਫਿਰ ਮੀਟਿੰਗ ਦੇ ਬਾਅਦ ਚ ਪ੍ਰਾਰਥਨਾ ਲਈ ਧੱਕੇ ਕਿੰਨੇ ਜਣੇ ਮਾਰਦੇ, ਉਹ ਵੀ ਹੱਥ ਖੜੇ ਕਰ ਦਿਓ ਹੁਣ। ਪ੍ਰਾਰਥਨਾ ਦੇ ਲਈ ਲੜਾਈ ਕਿੰਨੇ ਜਣੇ ਕਰਦੇ, ਉਹ ਵੀ ਹੱਥ ਖੜੇ ਕਰ ਦਿਓ ਹੁਣ। ਦੇਖੋ, ਤੁਸੀਂ ਪਰਮੇਸ਼ਵਰ ਦੇ ਬਹੁਤ ਹੀ ਪਿਆਰੇ ਧੀਆਂ ਪੁੱਤਰ ਆ, ਭਾਵੇਂ ਤੁਸੀਂ ਬਜ਼ੁਰਗ ਆ, ਭਾਵੇਂ ਤੁਸੀਂ ਨੌਜਵਾਨ ਤੇ ਬੱਚੇ ਆ। ਪਰਮੇਸ਼ਵਰ ਨੇ ਤੁਹਾਡੀ ਚੋਣ ਹੀ ਇਸ ਲਈ ਕੀਤੀ ਆ ਕਿਉਂਕਿ ਪਰਮੇਸ਼ਵਰ ਤੁਹਾਨੂੰ ਖੁਸ਼ੀਆਂ ਬਖਸ਼ਣਾ ਚਾਹੁੰਦੇ ਆ। ਪਰਮੇਸ਼ਵਰ ਤੁਹਾਡੇ ਗੁਨਾਹਾਂ ਨੂੰ ਮਾਫ ਕਰਨਾ ਚਾਹੁੰਦੇ ਆ। ਪਰਮੇਸ਼ਵਰ ਤੁਹਾਡੇ ਹਾਲਾਤਾਂ ਨੂੰ ਅਤੇ ਦਿਨਾਂ ਨੂੰ ਬਦਲਣਾ ਚਾਹੁੰਦੇ ਆ। ਪਰਮੇਸ਼ਵਰ ਜੀ ਤੁਹਾਡੇ ਸਮਿਆਂ ਨੂੰ ਬਦਲ ਦੇਣਾ ਚਾਹੁੰਦੇ ਆ, ਤੁਹਾਨੂੰ ਸਮੱਸਿਆਵਾਂ ਚੋਂ ਬਾਹਰ ਕੱਢਣਾ ਚਾਹੁੰਦੇ ਆ। ਕਿਉਂਕਿ ਵਚਨ 'ਚ ਲਿਖਿਆ ਪਰਮੇਸ਼ਵਰ ਨੇ ਜਗਤ ਨਾਲ ਅਜਿਹਾ ਪ੍ਰੇਮ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ। ਔਰ ਫਿਰ ਆਪਾਂ ਹੋਰ ਦੇਖੀਏ ਤਾਂ ਵਚਨ ਦੇ ਵਿੱਚ ਲਿਖਿਆ, ਕਹਿੰਦਾ ਤੁਸੀਂ ਮੈਨੂੰ ਨਹੀਂ ਚੁਣਿਆ, ਮੈਂ ਤੁਹਾਨੂੰ ਚੁਣਿਆ। ਇਦਾਂ ਹੀ ਆ ਨਾ? ਤਾਂ ਪਰਮੇਸ਼ਵਰ ਤੁਹਾਨੂੰ ਚੁਣ ਕੇ ਲੈ ਕੇ ਆਏ। ਪਰਮੇਸ਼ਵਰ ਨੇ ਆਪਣੇ ਬੇਟੇ ਦਾ ਬਲੀਦਾਨ ਤੁਹਾਡੇ ਲਈ ਦਿੱਤਾ। ਇੱਥੇ ਪਰਮੇਸ਼ਵਰ ਨੇ ਆਪਣੇ ਲੋਕਾਂ ਨੂੰ, ਕਿਉਂਕਿ ਵਚਨ 'ਚ ਲਿਖਿਆ ਮੈਂ ਆਪਣੇ ਮਨ ਦੇ ਅਨੁਸਾਰ ਤੁਹਾਨੂੰ ਅਯਾਲੀ ਦੇਵਾਂਗਾ, ਤਾਂ ਪਰਮੇਸ਼ਵਰ ਨੇ ਆਪਣੇ ਮਨ ਦੇ ਅਨੁਸਾਰ ਆਪਣੇ ਦਾਸ ਤੁਹਾਡੇ ਲਈ ਖੜੇ ਕੀਤੇ, ਚੁਣੇ ਹੋਏ ਦਾਸ ਜਿਹੜੇ ਪਰਮੇਸ਼ਵਰ ਦੇ ਭੈ ਵਿੱਚ ਰਹਿੰਦੇ ਤੇ ਪਰਮੇਸ਼ਵਰ ਦੇ ਖਾਲਸ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਰੱਖਦੇ, ਉਹ ਖੜੇ ਕੀਤੇ ਔਰ ਉਹ ਤੁਹਾਡੇ ਲਈ ਹੀ ਪ੍ਰਾਰਥਨਾਵਾਂ ਕਰਦੇ ਆ। ਮੇਰੇ ਭੈਣੋ ਭਰਾਵੋ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ ਪ੍ਰਾਰਥਨਾ ਦਾ ਵਿਸ਼ਾ ਆ ਕਿ ਪ੍ਰਾਰਥਨਾ ਹੋ ਰਹੀ ਆ ਬੁਖਾਰ ਚਲਿਆ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਔਰ ਉਹਦੇ ਨਾਲ 10,000 ਬੰਦਾ ਸਹਿਮਤੀ ਪਾ ਰਿਹਾ ਕਿ ਹਾਂਜੀ ਬੁਖਾਰ ਚਲਿਆ ਜਾਏ, ਉਹ ਵਾਲੀ ਪ੍ਰਾਰਥਨਾ ਜ਼ਿਆਦਾ ਪਾਵਰਫੁੱਲ ਹੋਏਗੀ ਜਾਂ ਇੱਕ ਇਕੱਲਾ ਬੰਦਾ ਪਾਸੇ ਤੇ ਖਲੋ ਕੇ ਕਹੇ ਕਿ ਬੁਖਾਰ ਚਲਿਆ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਉਹ ਜ਼ਿਆਦਾ ਪਾਵਰਫੁੱਲ ਹੋਏਗੀ?
ਤੁਸੀਂ ਕੀ ਚਾਹੁੰਦੇ, ਤੁਹਾਡੇ ਲਈ ਜ਼ਿਆਦਾ ਜਣੇ ਕਰਨ ਕਿ ਇੱਕੋ ਜਣਾ ਕਰੇ? ਜਿਹੜੇ ਜ਼ਿਆਦਾ ਜਣੇ ਚਾਹੁੰਦੇ ਉਹ ਹੱਥ ਖੜੇ ਕਰੋ, ਤੇ ਜਿਹੜੇ ਜਣੇ ਚਾਹੁੰਦੇ ਵੀ ਇੱਕੋ ਜਣਾ ਕਰੇ, ਠੀਕ ਆ। ਦੇਖੋ, ਇੱਕ ਜਣੇ ਦੀ ਪ੍ਰਾਰਥਨਾ ਵਿੱਚ ਵੀ ਬਹੁਤ ਪਾਵਰ ਆ ਅਗਰ ਉਹ ਵਿਸ਼ਵਾਸ ਨਾਲ ਕੀਤੀ ਜਾਏ।